ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਮੈਟਰ ਇਹ ਹੈ ਵੀ ਪੂਰੇ ਪੰਜਾਬ 'ਚ ਲੁਕਿਆ ਛਿਪਿਆ ਨਹੀਂ ਬਠੋਈ ਕਲਾਂ ਦਾ। ਪਿੰਡ ਬਠੋਈ ਕਲਾਂ ਜਿਹੜਾ 1/3 ਹਿੱਸੇ ਦਾ 98 ਕਿੱਲਿਆਂ 'ਚੋਂ ਜਿਹੜੀ ਬੋਲੀ ਹੋਈ ਸੀ, 12 ਲੱਖ ਰੁਪਇਆ ਜਮ੍ਹਾਂ ਵੀ ਕਰਾਇਆ ਸੀ।
ਅੱਛਾ ਜੀ।
ਉਹਨਾਂ ਜਿਹੜੇ ਧਨਾਢ ਲੋਕ ਸੀ, ਜਿਨ੍ਹਾਂ ਕੋਲ ਦੱਬੇ ਹੋਏ ਕਬਜ਼ੇ ਐ, ਉਹਨਾਂ ਨੇ ਬੀਡੀਪੀਓ ਦਫ਼ਤਰ ਆ ਕੇ ਇਹਨਾਂ ਲੋਕਾਂ ਦੀ, ਮਜ਼ਦੂਰਾਂ ਦੀ, ਬੋਲੀ ਤੇ ਕਾਰਾਂ ਦੀ ਮਾਰ ਕੁੱਟ ਕੀਤੀ ਸੀ। ਐਸਸੀ ਐਸਟੀ ਐਕਟ ਦਾ ਪਰਚਾ ਵੀ ਦਰਜ ਹੋਇਆ, ਸਾਰਾ ਕੁਝ ਹੋਇਆ। ਆ ਲਿਖਤੀ, ਅਸੀਂ ਪਹਿਲਾਂ ਡਾਇਰੈਕਟਰ ਇੱਥੇ ਮਿਲ ਕੇ ਗਏ, ਡਾਇਰੈਕਟਰ ਸਾਹਿਬ ਨਾਲ ਮੀਟਿੰਗ ਕਰਕੇ ਗਏ ਆ। ਉਹਨਾਂ ਨੇ ਕਿਹਾ ਸੀ ਜੀ ਮੈਂ ਏਡੀਸੀ ਨੂੰ ਡੀਓ ਲੈਟਰ ਕੱਢ ਦਿੰਦਾ, ਐਸਐਸਪੀ ਨੂੰ ਲੈਟਰ ਕੱਢ ਦਿੰਦਾ ਤੇ ਉੱਥੇ ਦਾ ਪ੍ਰਸ਼ਾਸਨ।
ਬਲਾਕ ਵੀ ਪਟਿਆਲਾ ਹੈ, ਡਿਸਟ੍ਰਿਕਟ ਦਾ ਪਟਿਆਲਾ।
ਹਾਂਜੀ, ਆ ਬਠੋਈ ਕਲਾਂ ਤੋਂ ਸਾਰਾ ਇਹ ਸਾਰਾ ਮੈਟਰ ਜਿਹੜਾ ਹੈ ਪੰਜਾਬ ਲੈਵਲ ਤੇ ਪੂਰਾ ਜਿਹੜਾ ਸਾਰੇ ਮੁੱਦਿਆਂ 'ਚ ਗਿਆ ਵਾ। ਤੇ ਗੱਲ ਅਸੀਂ ਦੋ ਵਾਰੀ ਡਾਇਰੈਕਟਰ ਪੰਚਾਇਤ ਨਾਲ ਮਿਲ ਕੇ ਗੱਲ ਕਰ ਲਈ, ਮਿਲ ਕੇ ਚਲੇ ਗਏ। ਉਹ ਕਹਿੰਦੇ ਜੀ ਏਡੀਸੀ ਨੂੰ ਅਸੀਂ ਡੀਓ ਲੈਟਰ ਕੱਢ ਰਹੇ ਦੂਜਾ, ਪਰ 6 ਮਹੀਨੇ ਬੀਤਣ ਦੇ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ। 4 ਮਹੀਨੇ ਬੀਤਣ ਤੋਂ ਬਾਅਦ ਅਸੀਂ ਅੱਜ ਅੱਕ ਕੇ ਤੰਗ ਹੋ ਕੇ ਇੱਥੇ ਸਾਡੇ ਆਹ ਗੇਟ ਦੇ ਮੂਹਰੇ ਬੈਠੇ ਹਾਂ ਜੀ। ਆਹ ਸਾਡਾ ਮੰਗ ਪੱਤਰ ਹੈ, ਆਹ ਸਾਰੀ ਗੱਲਬਾਤ ਹੈ। ਆਹ ਬਠੋਈ ਕਲਾਂ ਦੇ ਬੈਠੇ ਨੇ। ਆਹ ਤੁਹਾਨੂੰ ਹੋਰ ਕੋਈ ਗੱਲ ਪੁੱਛਣੀ ਹੈ ਤਾਂ ਪੁੱਛੋ।
ਲਗਾਤਾਰ ਧਰਨਾ ਵੀ ਜਾਰੀ ਹੈ।
ਲਗਾਤਾਰ ਧਰਨਾ।
4 ਜੂਨ ਨੂੰ ਬੀਡੀਪੀਓ ਦਫ਼ਤਰ ਬੁਲਾਇਆ ਜੀ, ਐਸਸੀ ਜ਼ਮੀਨ ਦੀ ਬੋਲੀ ਦੇਣ ਵਾਸਤੇ ਨੋਟੀਫਿਕੇਸ਼ਨ ਕੀਤਾ, ਇਸ਼ਤਿਹਾਰ ਦਿੱਤਾ।
ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਕੱਲ ਬੀਡੀਓ ਨੂੰ, ਡੀਡੀਪੀਓ ਨੂੰ, ਪੰਚਾਇਤ ਸੈਕਟਰੀ ਨੂੰ ਤੇ ਸਮੇਤ ਰਿਕਾਰਡ, ਕੱਲ ਹੀ ਸਵੇਰੇ ਇੱਥੇ ਅਸੀਂ ਉਹਨਾਂ ਨੂੰ 10, 10:30 ਵਜੇ ਬੁਲਾ ਲੈਂਦੇ ਹਾਂ।
ਹਾਂਜੀ,
ਤੇ ਉਹਦੇ ਚੋਂ ਬਾਕੀਆਂ ਨੂੰ ਨਹੀਂ ਤਕਲੀਫ ਕਰਨ ਦੀ ਲੋੜ, ਦੋ ਜਣੇ ਜਿਨ੍ਹਾਂ ਨੂੰ ਕਿ ਪੂਰੀ ਪੁਖਤਾ ਜਾਣਕਾਰੀ ਹੈ, ਉਹ ਵੀ ਆਪਾਂ ਕੱਲ ਹੀ ਇਸ ਤੇ ਤਫਤੀਸ਼ ਕਰਕੇ ਤੇ ਜੋ ਵੀ ਕਾਰਵਾਈ ਕਰਨ ਲਈ ਕੱਲ ਹੀ।
ਠੀਕ ਹੈ ਜੀ। ਦੱਸੋ ਜੀ ਕਿਸ ਟਾਈਮ?
ਇੱਕ ਦਿਨ।
ਕੱਲ ਨੂੰ ਕਿਸ ਟਾਈਮ ਆਈਏ?
11 ਵਜੇ ਠੀਕ ਹੈ?
11 ਵਜੇ।
ਠੀਕ ਹੈ ਜੀ।
ਦੋ ਬੰਦਾ ਬੁਲਾ
ਹਾਂ, ਉਂਝ ਜੀ ਸਦਕੇ, ਪਰ ਜੇ ਤੁਸੀਂ ਇੰਨੇ
ਕੋਈ ਨੀ, ਕੋਈ ਨੀ,
ਦੋ ਬੰਦੇ ਆਓ, ਜਿਨ੍ਹਾਂ ਨੇ ਆਣਾ ਹੈ, ਉਹ ਆਪਣਾ ਇੱਥੇ ਨਾਮ ਤੇ ਨੰਬਰ ਲਿਖ ਦਿਓ ਟੈਲੀਫੋਨ, ਤਾਂ ਕਿ ਅਸੀਂ ਹੁਣੇ ਪੱਤਰ ਜਾਰੀ ਕਰਾਂਗੇ।
ਠੀਕ ਹੈ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਸਰ, ਗੱਲ ਹੈ ਤਾਂ ਜੀ, ਜਦੋਂ ਸਾਨੂੰ ਕਬਜ਼ਾ ਨਹੀਂ ਦੇਣਾ ਸੀ, ਸਾਡੇ ਗਰੀਬਾਂ ਮਜ਼ਦੂਰਾਂ 12 ਲੱਖ ਕਿਉਂ ਭਰਵਾਇਆ? ਅੱਜ ਤੱਕ ਕਬਜ਼ਾ ਜੀਰੀ ਉਹਨਾਂ ਨੇ ਲਾ ਰੱਖੀ ਹੈ ਜੀ।
ਮੈਂ ਕਿਹਾ ਜੀ ਸਾਰੀ ਗੱਲ
ਡਿਸਕਸ ਕਰ ਲਿਓ।
ਤੁਹਾਡਾ ਉਹਦਾ
ਤੁਹਾਡਾ, ਇੱਕ minute, joint director Punjab.
Joint director ਨੂੰ ਸਰ ਇੰਨੀ ਨੌਲੇਜ ਨਹੀਂ ਹੈ ਕਿ ਕਿਸ ਦਾ ਨਾ ਕਿੱਦਾਂ ਦੀ ਗੱਲ ਹੈ। ਤੁਸੀਂ ਅਜੇ ਮਤਲਬ ਇਹਦੇ ਬਾਰੇ ਇਨਫੋਰਮੇਸ਼ਨ ਇਕੱਠੀ ਕਰਨੀ ਹੈ।
ਦੇਖੋ, ਇੱਕ ਮਿੰਟ।
Wonder at I wonder at.
ਇੱਕ ਮਿੰਟ। ਇੱਕ ਮਿੰਟ, ਗੱਲ ਸੁਣੋ, ਗੱਲ ਸੁਣੋ।
Sorry.
ਤੁਸੀਂ ਆਏ ਹੋ, ਆ ਕੇ ਮੈਸੇਜ ਲੱਗਿਆ ਵੀ ਆ ਕੇ ਗੱਲ ਸੁਣੋ।
ਠੀਕ ਹੈ ਜੀ, ਤੁਸੀਂ ਕਾਰਵਾਈ
ਆਂਦੇ ਸਾਰ ਆਏ ਗਏ।
ਤੁਸੀਂ ਅੱਜ ਦੇਰ ਆਏ ਦਰੁਸਤ ਆਏ ਤਾਂ ਵੀ ਅਸੀਂ ਭੁੱਲੇ ਨਹੀਂ ਜਾਣਗੇ ਜੇ ਰਸਤਾ ਪੈ ਜਾਏ। ਇਹਦਾ ਕੱਲ ਨੂੰ ਕੰਮ ਕਰ ਕਰੋ।
ਆਓ ਜੀ, ਹੁਣ ਤੁਸੀਂ ਮੈਟਰ ਕੱਲ ਤੇ ਆਪਾਂ ਸਾਰਾ ਰਿਕਾਰਡ
ਕੱਲ ਨੂੰ ਕਰਾਓ।
ਠੀਕ ਹੈ ਜੀ।
ਕਰ ਲਿਆ, ਤੁਸੀਂ ਕਹਿ ਰਹੇ ਹੋ।
ਚਲੋ ਕੋਈ ਨਾ।
ਦਿਓ ਤੁਸੀਂ।
ਯਾਰ, ਇੱਕ ਮਿੰਟ।
ਪਿੰਡ ਬਠੋਈ ਲਗਾਤਾਰ ਦਿਨ ਰਾਤ ਧਰਨਾ ਵੀ ਚੱਲ ਰਿਹਾ।
ਧਰਨਾ ਵੀ ਚੱਲ ਰਿਹਾ।
ਨਹੀਂ ਨਹੀਂ, ਆਪਾਂ
ਤੁਸੀਂ ਮਸਲਾ ਹੱਲ ਕਰਾਓ, ਕਿਤੇ ਟਕਰਾਅ ਹੋ ਗਿਆ।
ਦੇਖੋ ਜੀ, ਤੁਹਾਡੀ ਜੈ ਜੈਕਾਰ ਹੋਊਗੀ ਜੇ ਤੁਸੀਂ ਮਸਲਾ ਹੱਲ ਕਰਾਉਂਦੇ, ਤੁਹਾਡੀ ਜੈ ਜੈਕਾਰ ਹੋਊਗੀ, ਠੀਕ ਹੈ ਨਾ ਜੀ?
ਤੁਸੀਂ ਇਹਦੇ ਤੇ ਮੇਰੇ ਖਿਆਲ
ਚਾਰ ਜਣੇ
ਨਹੀਂ, ਆਪ ਅਲੱਗ ਲਿਖ ਦਿਓ ਨੰਬਰ ਕਿਤੇ।
ਨਹੀਂ ਨਹੀਂ, ਕੋਈ ਨਾ।
ਚਾਰ ਜਣੇ।
ਆ ਸਰ ਲਿਖ ਲਓਗੇ ਆਪਣੇ ਆਪ।
ਮੈਂ
ਆ ਲਓ ਜੀ, ਤੁਸੀਂ ਸਾਨੂੰ ਕਰ ਦਿਓ ਫੋਨ। ਮੈਂ ਚਾਰ ਜਣੇ ਬੁਲਾ ਦਿਓ।
ਤੁਸੀਂ ਇਸ ਤੇ ਫੋਨ ਕਰ
ਫੋਨ ਕਰ ਦਿਓ।
ਇੱਕੋ ਹੀ ਨੰਬਰ, ਇੱਕ ਨੰਬਰ ਕੋਈ ਹੋਰ ਬੋਲ ਦਿਓ।
ਹਾਂ ਜੀ, ਹਾਂ।
78142।
ਚਾਰ ਬੰਦੇ ਨੂੰ ਮੈਂ ਲੈ ਕੇ ਆ, ਦੋ ਆਣ
83938।
ਆ ਲਓ ਜੀ।
ਠੀਕ ਹੈ, ਤੁਸੀਂ ਐਂ ਕਰੋ, ਠੀਕ ਹੈ ਜੀ, ਤੁਸੀਂ ਹਾਂ।
ਅੱਛਾ ਆਪਣਾ ਜੀ ਮੈਟਰ ਇਹ ਹੈ ਵੀ ਪੂਰੇ ਪੰਜਾਬ 'ਚ ਲੁਕਿਆ ਛਿਪਿਆ ਨਹੀਂ, ਬਠੋਈ ਕਲਾਂ ਦਾ ਪਿੰਡ ਬਠੋਈ ਕਲਾਂ 'ਚ ਜਿਹੜਾ 1/3 ਹਿੱਸੇ ਦਾ 98 ਕਿੱਲਿਆਂ 'ਚੋਂ ਜਿਹੜੀ ਬੋਲੀ ਹੋਈ ਸੀ, 12 ਲੱਖ ਰੁਪਇਆ ਜਮ੍ਹਾਂ ਵੀ ਕਰਾਇਆ ਸੀ।
ਕੀ ਹੈ ਜੀ? ਅੱਛਾ ਜੀ।
ਉਹਨਾਂ ਜਿਹੜੇ ਧਨਾਢ ਲੋਕ ਸੀ, ਜਿਨ੍ਹਾਂ ਕੋਲ ਦੱਬੇ ਹੋਏ ਕਬਜ਼ੇ ਐ, ਉਹਨਾਂ ਨੇ ਬੀਡੀਪੀਓ ਦਫ਼ਤਰ ਆ ਕੇ ਇਹਨਾਂ ਲੋਕਾਂ ਦੀ, ਮਜ਼ਦੂਰਾਂ ਦੀ, ਬੋਲੀ ਤੇ ਕਾਰਾਂ ਦੀ ਮਾਰ ਕੁੱਟ ਕੀਤੀ ਸੀ। ਐਸਸੀ ਐਸਟੀ ਐਕਟ ਦਾ ਪਰਚਾ ਵੀ ਦਰਜ ਹੋਇਆ, ਸਾਰਾ ਕੁਝ ਹੋਇਆ। ਆ ਲਿਖਤੀ ਅਸੀਂ ਪਹਿਲਾਂ ਡਾਇਰੈਕਟਰ ਇੱਥੇ ਮਿਲ ਕੇ ਗਏ, ਡਾਕਟਰ ਸਾਹਿਬ ਨਾਲ ਮੀਟਿੰਗ ਕਰਕੇ ਗਏ ਆ। ਉਹਨਾਂ ਨੇ ਕਿਹਾ ਸੀ ਜੀ ਮੈਂ ਏਡੀਸੀ ਨੂੰ DO letter ਕੱਢ ਦਿੰਦਾ, ਐਸਐਸਪੀ ਨੂੰ ਲੈਟਰ ਕੱਢ ਦਿੰਦਾ ਤੇ ਉੱਥੇ ਦਾ ਪ੍ਰਸ਼ਾਸਨ।
ਬਲਾਕ ਵੀ ਪਟਿਆਲਾ ਹੈ, ਡਿਸਟ੍ਰਿਕਟ ਦਾ ਪਟਿਆਲਾ।
ਹਾਂਜੀ, ਆ ਬਠੋਈ ਕਲਾਂ ਤੋਂ ਸਾਰਾ ਇਹ ਸਾਰਾ ਮੈਟਰ ਜਿਹੜਾ ਹੈ ਪੰਜਾਬ ਲੈਵਲ ਤੇ ਪੂਰਾ ਜਿਹੜਾ ਸਾਰੇ ਮੁੱਦਿਆਂ 'ਚ ਗਿਆ ਵਾ। ਤੇ ਗੱਲ ਅਸੀਂ ਦੋ ਵਾਰੀ ਡਾਇਰੈਕਟਰ ਪੰਚਾਇਤ ਨਾਲ ਮਿਲ ਕੇ ਗੱਲ ਕਰ ਲਈ, ਮਿਲ ਕੇ ਚਲੇ ਗਏ। ਉਹ ਕਹਿੰਦੇ ਜੀ ਏਡੀਸੀ ਨੂੰ ਅਸੀਂ DO letter ਕੱਢ ਰਹੇ ਦੂਜਾ, ਪਰ 6 ਮਹੀਨੇ ਬੀਤਣ ਦੇ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ। 4 ਮਹੀਨੇ ਬੀਤਣ ਤੋਂ ਬਾਅਦ ਅਸੀਂ ਅੱਜ ਅੱਕ ਕੇ ਤੰਗ ਹੋ ਕੇ ਇੱਥੇ ਸਾਡੇ ਆਹ ਗੇਟ ਦੇ ਮੂਹਰੇ ਬੈਠੇ ਹਾਂ ਜੀ। ਆਹ ਸਾਡਾ ਮੰਗ ਪੱਤਰ ਹੈ, ਆਹ ਸਾਰੀ ਗੱਲਬਾਤ ਹੈ। ਆਹ ਬਠੋਈ ਕਲਾਂ ਦੇ ਬੈਠੇ ਨੇ। ਆਹ ਤੁਹਾਨੂੰ ਹੋਰ ਕੋਈ ਗੱਲ ਪੁੱਛਣੀ ਹੈ ਤਾਂ ਪੁੱਛੋ।
ਲਗਾਤਾਰ ਧਰਨਾ ਵੀ ਜਾਰੀ ਹੈ।
ਲਗਾਤਾਰ ਧਰਨਾ।
4 ਜੂਨ ਨੂੰ ਬੀਡੀਪੀਓ ਦਫ਼ਤਰ ਬੁਲਾਇਆ ਜੀ, ਐਸਸੀ ਜ਼ਮੀਨ ਦੀ ਬੋਲੀ ਦੇਣ ਵਾਸਤੇ, ਨੋਟੀਫਿਕੇਸ਼ਨ ਕੀਤਾ, ਇਸ਼ਤਿਹਾਰ ਦਿੱਤਾ।
ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਕੱਲ ਬੀਡੀਓ ਨੂੰ, ਡੀਡੀਪੀਓ ਨੂੰ, ਪੰਚਾਇਤ ਸੈਕਟਰੀ ਨੂੰ ਤੇ ਸਮੇਤ ਰਿਕਾਰਡ ਕੱਲ ਹੀ ਸਵੇਰੇ ਇੱਥੇ ਅਸੀਂ ਉਹਨਾਂ ਨੂੰ 10 10:30 ਵਜੇ ਬੁਲਾ ਲੈਂਦੇ ਹਾਂ ਤੇ ਉਹਦੇ ਚੋਂ ਬਾਕੀਆਂ ਨੂੰ ਨਹੀਂ ਤਕਲੀਫ ਕਰਨ ਦੀ ਲੋੜ, ਦੋ ਜਣੇ ਜਿਨ੍ਹਾਂ ਨੂੰ ਕਿ ਪੂਰੀ ਪੁਖਤਾ ਜਾਣਕਾਰੀ ਹੈ, ਉਹ ਵੀ ਉਹ ਆਪਾਂ ਕੱਲ ਹੀ ਇਸ ਤੇ ਤਫਤੀਸ਼ ਕਰਕੇ ਤੇ ਜੋ ਵੀ ਕਾਰਵਾਈ ਕਰਨੀ ਕੱਲ ਹੀ।
ਹਾਂਜੀ, ਦੱਸੋ ਜੀ ਕਿਸ ਟਾਈਮ?
ਇੱਕ ਦਿਨ।
ਕੱਲ ਨੂੰ ਕਿਸ ਟਾਈਮ ਆਈਏ?
11 ਵਜੇ ਠੀਕ ਹੈ?
11 ਵਜੇ।
ਠੀਕ ਹੈ ਜੀ।
ਇੱਕ ਦੋ ਬੰਦਾ ਬੁਲਾ ਲਿਆ।
ਹਾਂ, ਉਂਝ ਜੀ ਸਦਕੇ, ਪਰ ਜੇ ਤੁਸੀਂ ਇੰਨੇ
ਕੋਈ ਨਾ, ਕੋਈ ਨਹੀਂ, ਗੱਲੇ
ਨਹੀਂ,
ਦੋ ਬੰਦੇ ਆਓ, ਜਿਨ੍ਹਾਂ ਨੇ ਆਣਾ ਹੈ, ਉਹ ਆਪਣਾ ਇੱਥੇ ਨਾਮ ਤੇ ਨੰਬਰ ਲਿਖ ਦਿਓ ਟੈਲੀਫੋਨ, ਤਾਂ ਕਿ ਅਸੀਂ ਹੁਣੇ ਪੱਤਰ ਜਾਰੀ ਕਰਾਂਗੇ।
ਠੀਕ ਹੈ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਸਰ, ਗੱਲ ਹੈ ਤਾਂ ਜੀ, ਜਦੋਂ ਸਾਨੂੰ ਕਬਜ਼ਾ ਨਹੀਂ ਦੇਣਾ ਸੀ, ਸਾਡੇ ਗਰੀਬਾਂ ਮਜ਼ਦੂਰਾਂ 12 ਲੱਖ ਕਿਉਂ ਭਰਵਾਇਆ? ਅੱਜ ਤੱਕ ਕਬਜ਼ਾ ਜੀਰੀ ਉਹਨਾਂ ਨੇ ਲਾ ਰੱਖੀ ਹੈ ਜੀ।
ਮੈਂ ਕਿਹਾ ਜੀ ਸਾਰੀ ਗੱਲ
ਤੁਹਾਡਾ ਉਹਦਾ ਕੀ
ਤੁਹਾਡਾ ਇੱਕ minute, joint director Punjab.
Joint director ਨੂੰ ਸਰ ਇੰਨੀ ਨੌਲੇਜ ਨਹੀਂ ਹੈ ਕਿ ਕਿਸ ਦਾ ਨਾ ਕਿੱਦਾਂ ਦੀ ਗੱਲ ਹੈ। ਤੁਸੀਂ ਅਜੇ ਮਤਲਬ ਇਹਦੇ ਬਾਰੇ ਇਨਫੋਰਮੇਸ਼ਨ ਇਕੱਠੀ ਕਰਨੀ ਹੈ।
ਦੇਖੋ, ਇੱਕ ਇੱਕ ਮਿੰਟ।
We wonder at I wonder at.
ਇੱਕ ਮਿੰਟ, ਗੱਲ ਸੁਣੋ, ਤੁਸੀਂ ਆਏ ਹੋ, ਆ ਕੇ ਮੈਸੇਜ ਲੱਗਿਆ ਵੀ ਆ ਕੇ ਗੱਲ ਸੁਣੋ।
Sorry.
ਠੀਕ ਹੈ ਜੀ, ਤੁਸੀਂ ਕਾਰਵਾਈ ਕਰੋ।
ਤੁਸੀਂ ਆਂਦੇ ਸਾਰ ਆ ਗਏ।
ਤੁਸੀਂ ਅੱਜ ਦੇਰ ਆਏ ਦਰੁਸਤ ਆਏ ਤਾਂ ਵੀ ਅਸੀਂ ਭੁੱਲੇ ਨਹੀਂ ਜਾਣਗੇ ਜੇ ਰਸਤਾ ਪੈ ਜਾਏ। ਇਹਦਾ ਕੱਲ ਨੂੰ ਕੰਮ ਕਾਰ ਕਰਾਓ।
ਆਓ ਜੀ, ਹੁਣ ਤੁਸੀਂ ਮੈਟਰ ਤੇ ਆਪਾਂ ਸਾਰਾ ਰਿਕਾਰਡ
ਕੱਲ ਨੂੰ ਕਰਾਓ।
ਠੀਕ ਹੈ ਜੀ।
ਕਰ ਲਿਆ, ਤੁਸੀਂ ਕਹਿ ਰਹੇ ਹੋ।
ਚਲੋ ਕੋਈ ਨਾ।
ਦਿਓ ਤੁਸੀਂ।
ਯਾਰ, ਇੱਕ ਮਿੰਟ।
ਪਿੰਡ ਬਠੋਈ ਲਗਾਤਾਰ ਦਿਨ ਰਾਤ ਧਰਨਾ ਵੀ ਚੱਲ ਰਿਹਾ।
ਧਰਨਾ ਵੀ ਚੱਲ ਰਿਹਾ।
ਨਹੀਂ ਨਹੀਂ, ਆਪਾਂ
ਤੁਸੀਂ ਮਸਲਾ ਹੱਲ ਕਰਾਓ, ਕਿਤੇ ਟਕਰਾਅ ਹੋ ਗਿਆ।
ਦੇਖੋ ਜੀ, ਥੋੜੀ ਜੈ ਜੈਕਾਰ ਹੋਊਗੀ ਜੇ ਤੁਸੀਂ ਮਸਲਾ ਹੱਲ ਕਰਾਉਂਦੇ, ਤੁਹਾਡੀ ਜੈ ਜੈਕਾਰ ਹੋਊਗੀ, ਠੀਕ ਹੈ ਨਾ ਜੀ?
ਤੁਸੀਂ ਇਹਦੇ ਤੇ ਮੇਰੇ ਖਿਆਲ ਮੈਂ
ਚਾਰ ਜਣੇ
ਨਹੀਂ, ਆਪ ਅਲੱਗ ਲਿਖ ਦੋ ਨੰਬਰ ਕਿਤੇ।
ਨਹੀਂ ਨਹੀਂ, ਕੋਈ ਨਾ।
ਚਾਰ ਜਣੇ।
ਆ ਸਰ ਲਿਖ ਲਓਗੇ ਆਪਣੇ ਆਪ।
ਮੈਂ
ਲਿਓ ਸਰ।
ਆ ਲਓ ਜੀ, ਤੁਸੀਂ ਸਾਨੂੰ ਕਰ ਦਿਓ ਫੋਨ। ਮੈਂ ਚਾਰ ਜਣੇ ਬੁਲਾ ਬਸ ਫੋਨ ਕਰ ਦਿਓ।
ਤੁਸੀਂ ਇਸ ਤੇ ਫੋਨ ਕਰ
ਇੱਕੋ ਹੀ ਨੰਬਰ, ਇੱਕ ਨੰਬਰ ਕੋਈ ਹੋਰ ਬੋਲ।
ਹਾਂਜੀ, ਹਾਂ।
78142।
ਚਾਰ ਬੰਦੇ ਨੂੰ ਮੈਂ ਲੈ ਕੇ ਆ, ਦੋ ਆਣ।
83938।
ਆ ਲਓ ਜੀ।
ਠੀਕ ਤੁਸੀਂ ਐਂ ਕਰੋ, ਠੀਕ ਹੈ ਜੀ, ਤੁਸੀਂ
ਠੀਕ ਹੈ ਜੀ।
ਤਾਜ਼ੀ ਘਟਨਾ 3 ਜੂਨ ਨੂੰ ਬਠੋਈ ਪਿੰਡ ਦੀ ਜ਼ਮੀਨ ਦੀ ਬੋਲੀ ਡਰਦਿਆਂ ਨੇ, ਇਹਨਾਂ ਨੇ ਪਤਾ ਨਹੀਂ ਕਿਸ ਤੋਂ ਡਰਦੇ ਸੀ, ਬੀਡੀਓ ਦਫ਼ਤਰ 'ਚ ਕੀਤੀ। ਬੀਡੀਓ ਦਫ਼ਤਰ ਦੇ ਵਿੱਚ ਤੀਜੇ ਹਿੱਸੇ ਦੀ ਜ਼ਮੀਨ ਵਾਸਤੇ ਗਰੀਬ ਲੋਕਾਂ ਤੋਂ ਪੈਸਾ ਭਰਵਾਇਆ ਔਰ ਨਾਲੇ ਉਹਨਾਂ ਦੀ ਮਾਰ ਕੁਟਾਈ ਕਰਾਈ। ਲਾਹਨਤ ਹੈ ਇਸ ਡਾਇਰੈਕਟਰ ਪੰਚਾਇਤ ਨੂੰ, ਜਿਹਨੇ ਹਾਲ ਤੱਕ ਉਹ ਬੰਦੇ ਅਰੈਸਟ ਨਹੀਂ ਕੀਤੇ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਜ ਇਸ ਡਾਇਰੈਕਟਰ ਪੰਚਾਇਤ ਨੂੰ ਆਪਣੇ ਦੋਨੋਂ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ ਹੈ। ਐਸਸੀ ਬੀਸੀ ਮਹਾ ਪੰਚਾਇਤ ਮੋਰਚਾ ਤੇਰੇ ਦਰ ਤੇ ਥੋੜੇ ਜਿਹੇ ਬੰਦੇ ਲੈ ਕੇ ਆਇਆ ਹੈ। ਜੇ ਤੈਂ ਬਠੋਈ ਦਾ ਮਸਲਾ ਹੱਲ ਨਾ ਕੀਤਾ ਤੇ ਸਾਰੇ ਪੰਜਾਬ ਦੇ ਵਿੱਚ ਸ਼ਾਮਲਾਟ ਜ਼ਮੀਨ ਤੀਜਾ ਹਿੱਸਾ 5-5 ਮਰਲੇ ਦੇ ਮਕਾਨ ਨਾ ਦਿੱਤੇ, ਤੇਰੀ ਕੁਰਸੀ ਨਹੀਂ ਬਚਣੀ। ਤੂੰ ਸੋਚ ਸਮਝ ਕੇ ਇਸ ਤੇ ਕੱਲ ਨੂੰ ਤਿਆਰ ਹੋ ਕੇ ਆਈ। ਤੋ ਇਸ ਹਿਸਾਬ ਨਾਲ ਜਿਹੜੇ ਇਹ ਗਰੀਬ ਲੋਕ ਨਾਲੇ ਤਾਂ ਉੱਥੇ ਮਾਰ ਕੁਟਾਈ ਕਰਕੇ ਕਰਵਾ ਲਈ, ਨਾਲੇ ਪੈਸੇ ਭਰਤੇ, ਤੈਨੂੰ ਸ਼ਰਮ ਆਣੀ ਚਾਹੀਦੀ ਹੈ ਡਾਇਰੈਕਟਰ ਪੰਚਾਇਤ ਨੂੰ। ਘੱਟੋ ਘੱਟ ਇਹਨਾਂ ਦੇ ਪੈਸੇ ਵਾਪਸ ਕਰਨ ਤੋਂ ਪਹਿਲਾਂ ਇਹਨਾਂ ਦਾ ਪੂਰਾ ਬਣਦਾ ਹਿੱਸਾ ਦੇ। ਸਭ ਤੋਂ ਪਹਿਲਾਂ FIR ਦਰਜ ਹੋਈ ਵੀ ਹੈ, ਤਾਂ ਪਤਾ ਨਹੀਂ ਇਹ ਇਹੀ ਰੋਕਦਾ ਸ਼ਾਇਦ ਉਹਨਾਂ ਨੂੰ ਅਰੈਸਟ ਕਰਨ ਤੋਂ ਬੰਦਿਆਂ ਨੂੰ। ਤੋ ਡਾਇਰੈਕਟਰ ਪੰਚਾਇਤ ਨੂੰ ਅਸੀਂ ਵਾਰਨਿੰਗ ਦੇਣ ਆਏ ਹਾਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਰਾਹੀਂ। ਇਹ ਅੱਜ ਸਾਡਾ ਸੰਕੇਤਕ ਇਸ਼ਾਰਾ ਹੈ ਤੈਨੂੰ। ਇਹ ਕੱਲ ਨੂੰ ਜਦੋਂ ਤੂੰ ਇੱਥੇ ਤਿਆਰ ਹੋ ਕੇ ਆਏਗਾ ਇਸ ਡਿਊਟੀ ਵਾਸਤੇ, ਸੋਚ ਸਮਝ ਕੇ ਆਈ। ਅਗਲਾ ਜਥਾ ਸਾਡਾ ਬਹੁਤ ਬੜਾ, ਬਹੁਤ ਬੜਾ, ਬਹੁਤ ਬੜਾ ਆਏਗਾ। ਧੰਨਵਾਦ।
ਬਹੁਤ ਹੀ ਸਤਿਕਾਰਯੋਗ
ਡਾਇਰੈਕਟਰ ਪੰਚਾਇਤ ਮੁਰਦਾਬਾਦ!
ਦੱਸਣਾ ਚਾਹੁੰਦੇ ਆ ਕਿ ਸਭ ਪਹਿਲਾਂ ਇਸ ਡਾਇਰੈਕਟਰ ਨਾਲ
ਬੋਲੋ, ਬੋਲੋ, ਤੁਸੀਂ ਬੋਲੋ।
ਆਓ ਜੀ।
ਤੁਸੀਂ ਸਰ ਬੋਲੋ।
ਨਾਲ ਜੋ ਅਜੈਬ ਸਿੰਘ ਤੇ ਇਹਨਾਂ ਨੇ ਆ ਕੇ ਮਸਲਾ ਇਹ ਧਿਆਨ ਚ ਲਿਆਂਦਾ ਹੈ ਕਿ ਜ਼ਮੀਨ ਦੀ ਬੋਲੀ ਦਾ, ਜਿਸ ਦੀ ਇਹਨਾਂ ਨੇ ਪੈਸਾ ਤਾਂ ਜਮ੍ਹਾਂ ਕਰਾਇਆ ਸੀਗਾ, ਪਰੰਤੂ ਇਹਨਾਂ ਨੂੰ ਕਬਜ਼ਾ ਨਹੀਂ ਮਿਲਿਆ। ਇਸ ਸੰਬੰਧ ਵਿੱਚ ਅਸੀਂ ਕੱਲ ਹੀ ਜਿਹੜੇ ਬਠੋਈ ਕਲਾਂ ਬਲਾਕ ਦਾ ਜਿਹੜਾ ਹੈਗਾ ਰਿਕਾਰਡ, ਨਾਲ BDO ਸਾਹਿਬ ਨੂੰ ਤੇ ਨਾਲ DDPO ਉਹਨਾਂ ਨੂੰ ਵੀ ਬੁਲਾ ਰਹੇ ਹਾਂ ਤੇ ਜੋ ਵੀ ਹੋਏਗੀ ਇਹਦੀ ਵੈਰੀਫਿਕੇਸ਼ਨ ਕਰਕੇ ਜੋ ਬਣਦੀ ਕਾਰਵਾਈ ਹੈ ਇਮੀਡੀਏਟਲੀ ਕੀਤੀ ਜਾਏਗੀ।
ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਚਾਇਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!